ਪੰਚ ਪਿੰਡ ਲੰਝਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਕੁਕਰੇਜਾ ਸਾਹਿਬ ਨੂੰ ਦੁਬਾਰਾ ਮੁੜ ਤੋਂ ਪ੍ਰਧਾਨ ਬਣਾਇਆ?
ਮੈਂ ਜੀ ਉਹਨਾਂ ਨੂੰ ਵਧਾਈ ਦਿੰਦਾ ਵੀ ਬਹੁਤ ਵਧੀਆ ਉਹ ਪ੍ਰੈਜ਼ੀਡੈਂਟ ਬਣਾ ਦਿੱਤੇ ਪਾਰਟੀ ਦੇ ਅਤੇ ਉਹ ਸੇਵਾ ਕਰਨ, ਜਿਵੇਂ ਪਿੱਛੇ ਤਿੰਨ ਸਾਲ ਉਹਨਾਂ ਵਧੀਆ ਸੇਵਾ ਕੀਤੀ, ਆਉਣ ਵਾਲੇ ਟਾਈਮ 'ਚ ਵੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ।
ਤੇ ਤੁਹਾਡਾ ਕਿੱਦਾਂ ਆਸ਼ੀਰਵਾਦ ਕੁਕਰੇਜਾ ਜੀ ਨੂੰ, ਤੁਹਾਡਾ ਕਿੱਦਾਂ ਆਸ਼ੀਰਵਾਦ ਰਹੇਗਾ?
ਮੇਰਾ ਬਹੁਤ ਆਸ਼ੀਰਵਾਦ ਹੈ ਜੀ ਉਹਨਾਂ ਨੂੰ, ਸੱਚੇ ਮਨ ਤੋਂ ਆਸ਼ੀਰਵਾਦ ਹੈ ਕੁਕਰੇਜਾ ਜੀ ਨੂੰ। ਉਹਨਾਂ ਨੂੰ ਲੰਮੀ ਉਮਰ ਬਖਸ਼ੇ ਵਾਹਿਗੁਰੂ ਔਰ ਉਹ ਸੇਵਾ ਕਰਨ ਦਾ ਉਹਨਾਂ ਨੂੰ ਬਲ ਬਖਸ਼ੇ ਪਰਮਾਤਮਾ।
ਅੱਜ ਸਾਡੇ ਬਹਾਵਲਪੁਰ ਵੈਲਫੇਅਰ ਮਹਾਸੰਘ ਦੀ ਕਾਰਜਕਾਰਨੀ ਦੀ ਮੀਟਿੰਗ ਸਾਡੇ ਆਫਿਸ ਦੇ ਵਿੱਚ ਹੋਈ ਔਰ ਜਿਸ ਤਰ੍ਹਾਂ ਸਾਡੇ ਜਨਰਲ ਸੈਕਟਰੀ ਨੇ ਕੱਲ੍ਹ ਸਰਕੂਲਰ ਕੱਢਿਆ ਵੀ ਸਾਡਾ ਤਿੰਨ ਸਾਲ ਦਾ ਕਾਰਜਕਾਲ ਪੂਰਾ ਹੋ ਗਿਆ ਤੇ ਸੰਵਿਧਾਨ ਦੇ ਮੁਤਾਬਿਕ ਉਸ ਕਾਰਜਕਾਰਨੀ ਦੀ ਮੀਟਿੰਗ ਦੇ ਵਿੱਚ ਨਵੀਂ ਕਾਰਜਕਾਰਨੀ ਪਲੱਸ ਨਵੇਂ ਪ੍ਰਧਾਨ ਦਾ ਸਰਬਸੰਮਤੀ ਦੇ ਨਾਲ ਸਾਰਾ ਕੁਝ ਹੋਣਾ ਸੀਗਾ। ਤੇ ਮੈਂ ਅੱਜ ਆਪਣੀ ਟੀਮ ਦੇ ਨਾਲ ਤੁਹਾਡੇ ਸਮਕਸ਼ ਬੈਠਾ ਤੇ ਅੱਜ ਸਾਡੀ ਕਾਰਜਕਾਰਨੀ ਦੀ ਮੀਟਿੰਗ ਹੋਈ ਔਰ ਕਾਰਜਕਾਰਨੀ ਨੇ, ਸਾਡੇ ਪਦ ਅਧਿਕਾਰੀ ਵੀ ਮਹਾਸੰਘ ਦੇ ਵਿੱਚ ਸ਼ਾਮਿਲ ਹੈ, ਉਹਨਾਂ ਨੇ ਮੈਨੂੰ ਦੁਬਾਰਾ ਤਿੰਨ ਸਾਲ ਵਾਸਤੇ ਪ੍ਰਧਾਨਗੀ ਦੇ ਰੂਪ ਦੇ ਵਿੱਚ ਐਕਸਟੈਂਸ਼ਨ ਦਿੱਤੀ ਹੈ। ਮੈਂ ਤਹਿ ਦਿਲ ਤੋਂ ਆਪਣੀ ਟੀਮ ਦਾ, ਆਪਣੇ ਮੈਂਬਰਾਂ ਦਾ, ਆਪਣੇ ਪਦ ਅਧਿਕਾਰੀਆਂ ਦਾ ਰਿਣੀ ਹਾਂ। ਰਿਣੀ ਕਿਉਂ ਆ? ਇੰਨੀ ਵਧੀਆ ਟੀਮ, ਇੰਨੀ ਵਧੀਆ ਮੈਂਬਰ, ਤਿੰਨ ਸਾਲ ਤੋਂ ਇਹ ਮੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਹੈ। ਤੇ ਸਭ ਤੋਂ ਵੱਡੀ ਗੱਲ, ਮੇਰੇ ਪਿਤਾ ਸਮਾਨ ਸ਼੍ਰੀ ਇੰਦਰ ਮਹਿਤਾ ਜੀ ਚੇਅਰਮੈਨ ਸਾਹਿਬ, ਸਾਡੇ ਬਹੁਤ ਹੀ ਸੁਲਝੇ ਹੋਏ ਐਜੂਕੇਟਿਡ ਆਫੀਸਰ ਲੌਬੀ ਦੇ ਰਿਟਾਇਰ ਸਾਡੇ ਰਮੇਸ਼ ਡਾਰਾ ਜੀ, ਸਾਡੇ ਜਨਰਲ ਸੈਕਟਰੀ ਜੀ, ਮੈਂ ਇਹਨਾਂ ਦਾ ਤਹਿ ਦਿਲ ਤੋਂ ਰਿਣੀ ਵੀ ਹਾਂ ਤੇ ਮੈਂ ਇਹਨਾਂ ਦਾ ਸ਼ੁਕਰਾਨਾ ਵੀ ਕਰਦਾ ਕਿ ਇਹ ਮੇਰੇ ਨਾਲ ਹਮੇਸ਼ਾ ਰਹਿੰਦੇ ਹੈ। ਵਿਚਕਾਰ ਅਗਰ ਕੁਝ ਥੋੜ੍ਹੇ ਜਿਹੇ ਮਤਭੇਦ ਸਾਡੇ ਹੋਏ ਤਾਂ ਉਹ ਮਤਭੇਦ ਵੀ ਕੁਛ ਨਹੀਂ ਸੀਗੇ ਔਰ ਉਹ ਟਾਈਮ ਦੇ ਨਾਲ ਸੁਲਟ ਵੀ ਗਏ ਹੈ ਤੇ ਇਹਨਾਂ ਨੇ ਫਿਰ ਮੇਰੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਮੇਰੇ ਮੇਰੇ ਪਿਆਰ ਦੇ ਵਿੱਚ ਇਹ ਦੁਬਾਰਾ ਸ਼ਾਮਿਲ ਹੋਏ ਹੈ ਔਰ ਇਹਨਾਂ ਦੀ ਜਿਹੜੀ ਸੀਟ ਹੈ, ਉਹ ਐਜ਼ it is ਅੱਜ ਵੀ ਇਹਨਾਂ ਦੀ ਹੈ ਔਰ ਕੱਲ੍ਹ ਵੀ ਇਹਨਾਂ ਦੀ ਰਹੇਗੀ, ਕਿਉਂਕਿ ਇਹ ਮੇਰੇ ਫਾਊਂਡਰ ਮੈਂਬਰ ਹੈ। ਔਰ ਨਾਲ ਹੀ ਮੈਂ ਆਪਣੀ ਪੂਰੀ ਟੀਮ ਦੇ ਮੈਂਬਰਾਂ ਦਾ, ਜਿਸ ਤਰ੍ਹਾਂ ਡਾਕਟਰ ਸਾਹਿਬ ਡਾਕਟਰ ਸੰਜੀਵ ਚੌਧਰੀ ਹੈ, ਯਸ਼ ਚਾਵਲਾ ਜੀ ਹੈ ਔਰ ਸਾਡੇ ਮਨੋਜ ਚੌਧਰੀ ਜੀ ਹੈ, ਸਾਡੇ ਸੁਦੇਸ਼ ਕੁਕਰੇਜਾ ਜੀ ਹੈ, ਟਰਾਈ ਸਿਟੀ ਦੇ ਪ੍ਰੈਜ਼ੀਡੈਂਟ ਹੈ, ਔਰ ਸੇਤੀਆ ਸਾਹਿਬ ਹੈ, ਨਰੇਸ਼ ਜੀ ਹੈ, ਸਾਡੇ ਰਮੇਸ਼ ਵਰਮਾ ਜੀ ਹੈ, ਸਾਡੇ ਡਾਕਟਰ ਚੱਪੂ ਹੈ, ਸਾਡੇ ਅਸ਼ੋਕ ਅਰੋੜਾ ਜੀ ਪੀ ਆਰ ਓ ਹੈ, ਸਾਡੇ ਮਹੇਸ਼ ਪੌਜਾ ਜੀ ਜਿਹੜੇ ਹੈ ਕੋਆਰਡੀਨੇਟਰ ਹੈ, ਉਹ ਅਨਾਜ ਮੰਡੀ ਵਿੱਚ ਸੀਜ਼ਨ ਦੀ ਵਜ੍ਹਾ ਨਾਲ ਬਿਜ਼ੀ ਹੋਣ ਕਾਰਨ ਨਹੀਂ ਆਏ। ਤੇ ਮੈਂ ਇਹਨਾਂ ਸਾਰਿਆਂ ਦਾ ਰਿਣੀ ਹਾਂ। ਤੇ ਧਮੀਜਾ ਸਾਹਿਬ, ਮੈਂ ਇਸ ਗੱਲ ਦਾ ਇਹਨਾਂ ਨੂੰ ਆਸ਼ਵਾਸਨ ਦਿੰਦਾ ਕਿ ਜਿਹੜਾ ਪਿਛਲਾ ਤਿੰਨ ਸਾਲ ਦਾ ਕਾਰਜਕਾਲ ਮੇਰਾ ਸੀਗਾ, ਉਸ ਤੋਂ ਕਈ ਗੁਣਾ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਕਈ ਗੁਣਾ ਸਮਾਜ ਦੇ ਕੰਮ ਹੋਣਗੇ, ਸਮਾਜ ਦੀ ਭਲਾਈ ਦੇ ਕੰਮ ਹੋਣਗੇ ਔਰ ਐਸਾ ਕੁਝ ਹੋਏਗਾ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਜਿਸ ਨੇ ਵੀ ਕੋਈ ਸੁਪਨੇ 'ਚ ਵੀ ਨਹੀਂ ਸੋਚਿਆ ਹੋਏਗਾ ਵੀ ਸ਼ਹਿਰ 'ਚ ਕੀ ਹੋ ਰਿਹਾ। ਉਹਦਾ ਕਾਰਨ ਇੱਕੋ ਹੈ, जिसकी गति और जिसकी मति सत्य की राह पर होती है, उसका रथ आज भी श्री कृष्ण चलाते हैं। मैं ये शब्द पहले भी कई बार बोल चुका हूँ कि मैं सत्य की राह पे हूँ, सत्य की राह पे चलता रहूँगा, धर्म की लड़ाई लड़ूंगा, न्याय की लड़ाई लड़ूंगा, समर्पण की लड़ाई लड़ूंगा, सेवा की लड़ाई लड़ूंगा। मेरे अगर कोई शहर में विरोधी भी हैं, वो विरोध करते रहें, मुझे इस बात का कोई फ़क्र फिक्र नहीं पड़ता, कोई टेंशन मुझे नहीं है। मैंने बाबा श्याम का आशीर्वाद लेकर एक ही बात मन में धारणा करी है कि मैंने समाज के लिए जीना है, समाज के लिए ही मरना है और कुछ भी मुश्किलें मेरी या मेरी टीम की बीच में अगर आती हैं तो ये मेरी टीम को भी फ़ख्र है।